ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਸਟਰੇਟ ਸਲਵਾਰ ਦੀ ਕਟਿੰਗ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਸਟਰੇਟ ਸਲਵਾਰ ਦੀ ਕਟਿੰਗ ਕਿਵੇਂ ਕੀਤੀ ਜਾਂਦੀ ਹੈ। ਠੀਕ ਹੈ ਜੀ, ਇਹਨੂੰ ਫੋਰ ਲੇਅਰ ਵਿੱਚ ਇਹਨੂੰ ਕੱਪੜੇ ਨੂੰ ਰੱਖ ਲੈਣਾ। ਠੀਕ ਹੈ ਜੀ, ਇੱਕ ਪਾਸੇ ਤਾਂ ਖੁੱਲ੍ਹਾ ਖੁੱਲ੍ਹੀ ਸਾਈਡ ਹੋਣਾ ਚਾਹੀਦਾ, ਇੱਕ ਪਾਸੇ ਬੰਦ ਸਾਈਡ ਹੋਣਾ ਚਾਹੀਦਾ ਹੈ। ਠੀਕ ਹੈ ਜੀ, ਆ ਦੇਖੋ, ਇੱਕ ਸਾਈਡ ਤਾਂ ਪੂਰੀ ਖੁੱਲ੍ਹੀ ਹੋਵੇ, ਇੱਕ ਸਾਈਡ ਪੂਰੀ ਬੰਦ ਹੋਵੇ। ਇਹਨੂੰ ਚੰਗੀ ਤਰ੍ਹਾਂ ਤਹਿ ਲਾ ਕੇ ਰੱਖ ਲੈਣਾ, ਕਿਤੇ ਵੀ ਕੱਪੜਾ ਘੱਟ ਵੱਧ ਨਹੀਂ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਤੇ ਆਪਾਂ ਹੁਣ ਆਪਾਂ ਇਹ ਕੱਪੜਾ ਕਾਟਨ ਦਾ ਆ। ਠੀਕ ਹੈ ਜੀ, ਹੁਣ ਆਪਾਂ ਇਹਦੀ ਲੈਂਥ ਲਵਾਂਗੇ। ਲੈਂਥ ਹੈਗੀ ਆਪਣੀ ਇਕੱਤੀ ਇੰਚ, ਇਕੱਤੀ ਇੰਚ ਦੀ ਲੈਂਥ ਆ। ਠੀਕ ਹੈ ਜੀ, ਬੈਲਟ ਤੋਂ ਨੀਚੇ ਨੀਚੇ ਜਿਹੜੀ ਹੁੰਦੀ ਆ ਉਹ ਰੱਖਾਂਗੇ। ਸਟਰੇਟ ਸਲਵਾਰ ਆ ਇਹ। ਠੀਕ ਹੈ ਜੀ, ਆਪਾਂ ਨੌ ਇੰਚ ਪੌਂਚਾ ਰੱਖਣਾ ਆ, ਇਸ ਲਈ ਆਪਾਂ ਸੌਰੀ ਸੱਤ ਇੰਚ ਰੱਖਣਾ, ਇਸ ਲਈ ਆਪਾਂ ਦੋ ਇੰਚ ਐਕਸਟਰਾ ਰੱਖਣਾ। ਕਈ ਵਾਰ ਕੱਪੜਾ ਘੱਟ ਵੱਧ ਹੋ ਜਾਂਦਾ। ਠੀਕ ਹੈ ਜੀ, ਇੱਥੋਂ ਵੀ ਆਪਾਂ ਇਕੱਤੀ ਇੰਚ ਰੱਖਾਂਗੇ। ਠੀਕ ਹੈ ਜੀ, ਹੁਣ ਆਪਾਂ ਆਸਣ ਰੱਖਾਂਗੇ ਗਿਆਰਾਂ ਇੰਚ, ਗਿਆਰਾਂ ਇੰਚ ਤੇ ਆਸਣ ਰੱਖ ਲੈਣਾ। ਠੀਕ ਹੈ ਜੀ, ਹੁਣ ਸਕੇਲ ਦੀ ਮਦਦ ਦੇ ਨਾਲ ਆਪਾਂ ਇਹ 'ਤੇ ਲਾਈਨ ਡਰਾ ਕਰ ਲੈਣੀ ਇੱਕ, ਤੇ ਆਪਾਂ ਇੱਧਰਲੀ ਸਾਈਡ ਤੋਂ ਉੱਪਰੋਂ, ਜਿਹਦੇ ਨਾਲ ਆਪਣਾ ਪੌਂਚਾ ਜਿਹੜਾ ਖੜਿਆ ਰਹਿੰਦਾ ਹੈ, ਚੱਕਵੀਂ ਸਲਵਾਰ ਕਹਿੰਦੇ ਉਹਨੂੰ। ਠੀਕ ਹੈ ਜੀ, ਖੜੀ ਰਹਿੰਦੀ ਹੈ, ਇਸ ਲਈ ਆਪਾਂ ਡੇਢ ਇੰਚ ਤੋਂ ਇੱਥੋਂ ਕਾਟ ਪਾ ਦੇਣੀ। ਠੀਕ ਹੈ ਜੀ, ਡੇਢ ਇੰਚ ਤੋਂ ਕਾਟ ਪਾ ਦੇਣੀ। ਫਿਰ ਇਹੀ ਕਾਟ ਜਿਹੜੀ ਆਪਾਂ, ਇਹੀ ਜਿਹੜਾ ਕੁੰਦਾ ਆਪਾਂ ਚੱਕ ਕੇ ਪਾਉਣਾ। ਠੀਕ ਹੈ ਜੀ, ਇੰਨੀ ਕਾਟ ਪਾ ਦੇਣੀ। ਹੁਣ ਆਪਾਂ ਇੱਧਰੋਂ ਸਲਵਾਰ ਕੱਟ ਦੇਣੀ ਜਿੱਦਾਂ ਮਿੰਤੀ ਕੀਤੀ ਸੀ। ਬਹੁਤ ਹੀ ਸੌਖਾ ਤਰੀਕਾ ਹੈ ਸਲਵਾਰ ਕੱਟਣ ਦਾ। ਸਾਰੀ ਕੱਟ ਦੇਣੀ, ਆਸਣ ਹੈ ਆਪਣਾ। ਠੀਕ ਹੈ ਜੀ, ਬਸ ਇਹ ਆਪਣੀ ਹੋ ਗਈ ਸਟਰੇਟ ਸਲਵਾਰ ਦੀ ਕਟਿੰਗ। ਹੁਣ ਆਪਾਂ ਇਹਦਾ ਠੀਕ ਹੈ ਜੀ, ਜਿਹੜਾ ਕੱਪੜਾ ਫੋਲਡ ਸੀਗਾ ਉਹਨੂੰ ਵੀ ਆਪਾਂ ਕੱਟ ਦੇਣਾ ਉੱਪਰੋਂ ਦੋਨੋਂ ਸਾਈਡ ਤੋਂ।
ਦੇਖੋ, ਬਸ ਇੰਨਾ ਹੀ ਕੰਮ ਸੀ। ਜੇ ਤੁਸੀਂ ਇਸ ਵੇ ਦੇ ਨਾਲ ਕੱਟੋਗੇ ਤਾਂ ਤੁਹਾਨੂੰ ਬਹੁਤ ਹੀ ਸੌਖੀ ਲੱਗੂਗੀ। ਇੱਕ ਵਾਰ ਜ਼ਰੂਰ ਕੱਟ ਕੇ ਦੇਖਿਓ। ਹੁਣ ਆਪਾਂ ਇਹ ਕੱਟਾਂਗੇ ਬੈਲਟ ਇਹਦੀ, ਠੀਕ ਹੈ ਜੀ। ਬੈਲਟ ਕੱਟਾਂਗੇ ਹੁਣ। ਠੀਕ ਹੈ ਜੀ, ਪਹਿਲਾਂ ਕੱਪੜਾ ਸੈੱਟ ਕਰ ਲੈਣਾ ਚੰਗੀ ਤਰ੍ਹਾਂ ਉੱਪਰਲਾ। ਠੀਕ ਹੈ ਜੀ, ਸਾਢੇ ਛੇ ਇੰਚ ਤੇ ਆਪਾਂ ਬੈਲਟ ਕੱਟਾਂਗੇ। ਸਾਢੇ ਛੇ ਇੰਚ ਰੱਖ ਕੇ ਸਾਢੇ ਛੇ ਇੰਚ ਕੱਟ ਲੈਣੀ ਇੱਥੋਂ। ਠੀਕ ਹੈ ਜੀ, ਬੈਲਟ। ਤੇ ਹੁਣ ਆਪਾਂ ਸਿੱਧੀ ਲਾਈਨ ਲਾ ਦੇਣੀ ਇਹਦੀ। ਠੀਕ ਹੈ ਜੀ, ਇਹ ਆਪਣੀ ਹੋ ਗਈ ਬੈਲਟ ਸਲਵਾਰ ਦੀ। ਤੇ ਇਹਦੀ ਲੰਬਾਈ ਹੈਗੀ ਹੈ ਜੀ ਵੀਹ ਇੰਚ, ਸੌਰੀ ਚੌੜਾਈ ਹੈਗੀ ਵੀਹ ਇੰਚ। ਹੁਣ ਇੱਥੋਂ ਇਹਨੂੰ ਕਟਿੰਗ ਕਰ ਦੇਣਾ। ਸਟਰੇਟ ਸਲਵਾਰ ਕੱਟਣੀ ਬਹੁਤ ਹੀ ਸੌਖੀ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਜਿਹੜੀ ਬੈਲਟ ਹੈ ਉਹ ਵੀਹ ਇੰਚ ਰੱਖਾਂਗੇ ਆਪਾਂ, ਸੌਰੀ ਦੱਸਣਾ ਭੁੱਲ ਗਏ ਸੀ। ਵੀਡੀਓ ਨੂੰ ਪੂਰਾ।